ਜੀ ਪ੍ਰਾਇਮਰੀ ਕੇਅਰ ਦੇ ਵਿੱਚ ਬਹੁਤ ਪਹਿਲਾਂ ਕੀਤੀ ਸੀ ਜੀ ਇਹ 2022 ਚ ਆ ਕੇ ਕਰਤੀ ਸੀ ਜਿਹੜੇ 100 100 ਮਹੱਲਾ ਕਲੀਨਿਕ ਸੀ ਤੇ 2023 ਦੇ ਵਿੱਚ ਅਸੀਂ ਜਿਹੜਾ ਸੀਗਾ ਉਹ ਅਸੀਂ ਯੂਨੀਵਰਸਲ ਅਵੇਲੇਬਿਲਟੀ ਆਫ ਡਰਗਸ ਇਹ ਜਿਹੜੀ ਹੈਗੀ ਹੈ 26 ਜਨਵਰੀ 2024 ਨੂੰ ਜਿਹੜੀ ਹੋਈ ਸਾਡੀ ਸ਼ੁਰੂ ਕੀਤੀ ਸੀ ਅਸੀਂ ਸਾਰੇ ਪੰਜਾਬ ਦੇ ਵਿੱਚ ਜਿਹੜੀ ਸੈਕੰਡਰੀ ਕੇਅਰ ਹੈ ਜ਼ਿਲ੍ਹਾ ਹਸਪਤਾਲ ਸਬਡਿਵੀਜ਼ਨ ਹਸਪੀਟਲ ਜਿਹੜੇ ਹੈਲਥ ਐਂਡ ਫੈਮਿਲੀ ਵੈਲਫੇਅਰ ਦੇ ਹਸਪਤਾਲ ਆ ਉਹਦੇ ਵਿੱਚ ਮੈਡੀਕਲ ਕਾਲਜ ਆ ਜੇ ਪੂਰੇ ਕਵਰ ਨਹੀਂ ਆ ਉਹਦੇ ਵਿੱਚ ਆਜ ਜਸੀ ਰਜਿੰਦਰ ਹਸਪਤਲ ਦੀ ਐਮਰਜੈਂਸੀ ਸ਼ੁਰੂ ਕਰ ਰਹਾ ਵੀ ਐਮਰਜੈਂਸੀ ਦੇ ਕਿਸੇ ਮਰੀਜ਼ ਤੋਂ ਕੋਈ ਦਵਾਈ ਨਹੀਂ ਮਕਾਣੀ ਜੀ ਸਾਰੀਆਂ ਦਵਾਈਆਂ ਅੰਦਰੋਂ ਮਿਲਦੀਆਂ ਉਹਦੇ ਸਾਨੂੰ ਜਿਹੜੀ ਐਨ ਜੀਓ ਵੀ ਸਪੋਰਟ ਕਰਦੀ ਆ ਬਟ ਇਹ ਸਰਕਾਰ ਦਾ ਇਨੀਸ਼ੀਏਟਿਵ ਹੈ ਪ੍ਰਾਇਮਰੀ ਕੇਅਰ 100% ਹੈ ਜੀ ਸੈਕੰਡਰੀ ਕੇਅਰ 100% ਹੈ ਤੇ ਹੁਣ ਅਸੀਂ ਟਰਸਰੀ ਕੇਅਰ ਤੇ ਸ਼ੁਰੂਆਤ ਕੀਤੀ ਆ ਤੇ ਇਹ ਐਮਰਜੈਂਸੀ ਤਾਂ ਸ਼ੁਰੂਆਤ ਕੀਤੀ ਆ ਹੋਲੀ-ਵਾਲੀ ਬਾਕੀ ਸਾਰੇ ਵੀ ਜਿਹੜਾ ਤੁਹਾਡਾ ਐਮਸੀਐਚ ਬਿੰਗ ਹੈ ਜੱਚਾ ਬੱਚਾ ਕੇਂਦਰ ਆ ਉਹਦੇ ਵਿੱਚ ਸੁਪਰ ਸਪੈਸ਼ੈਲਟੀ ਬਿੰਗ ਹੈ ਉਹਦੇ ਵਿੱਚ ਉਹ ਵੀ ਸਾਰੀ ਕਰ ਉੱਥੇ ਵੀ 80% 80 90% ਮਿਲ ਰਹੀ ਹੈ ਉੱਥੇ ਵੀ ਲੇਕਿਨ ਉਹ 100% ਨਹੀਂ ਹੈ ਇੱਥੇ ਅੱਜ 100% ਅਸੀਂ ਜਿਹੜਾ ਟਾਰਗੇਟ ਹੈ ਉਹ ਅਚੀਵ ਕੀਤਾ ਜੀ ਡਾਕਟਰ ਸਾਹਿਬ ਕਈ ਡਾਕਟਰ ਬਾਹਰੋਂ ਵੀ ਦਵਾਈਆਂ ਲਿਖ ਕੇ ਦੇ ਰਹੇ ਨੇ ਪਰ ਉਹ ਵੀ ਅਵੇਲੇਬਲ ਹੋਣਗੇ ਇੱਥੇ ਹਾਂ ਉਹ ਜਿਹੜੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਉਹ ਪ੍ਰਾਇਮਰੀ ਤੇ ਸੈਕੰਡਰੀ ਕੇਅਰ ਚ ਕੋਈ ਬਾਹਰੋਂ ਲਿਖ ਕੇ ਨਹੀਂ ਦੇ ਰਿਹਾ ਉਹ ਜਿਹੜੀ ਆਪਰੇਟਿਵ ਦੀ ਮੈਡੀਸਨ ਦੀ ਹੈ ਉਹ ਅਜੇ ਨਹੀਂ ਹੈ ਜਦੋਂ ਸਾਡੇ ਕੋਲੇ ਪੂਰਾ ਅਰੇਂਜਮੈਂਟ ਹੋ ਜਾਏਗਾ ਫਿਰ ਅਸੀਂ ਉਹ ਸ਼ੁਰੂ ਕਰਾਂਗੇ ਉਹ ਵੀ ਲਾਂਚ ਕਰਾਂਗੇ ਟਰਸਰੀ ਕੇਅਰ ਚ ਅਜੇ ਨਹੀਂ ਦੇ ਰਹੇ ਉਹਦੇ ਵਿੱਚ ਐਮਰਜੈਂਸੀ ਦਾ ਸ਼ੁਰੂ ਦੇਖੋ ਉਹਦੇ ਚ ਤੁਸੀਂ ਉਹਨੂੰ ਇਨਸੀਡੈਂਟ ਨਹੀਂ ਕਹਿ ਸਕਦੇ ਉਹ ਤਾਂ ਇੱਕ ਸਪਾਰਕਿੰਗ ਹੋਈ ਆ ਮਾੜੀ ਜਿਹੀ ਪਲੱਗ ਦੇ ਵਿੱਚ ਸਪਾਰਕਿੰਗ ਹੋਈ ਆ ਐਂਡ ਸਟਾਫ ਐਕਟਡ ਇਮੀਡੀਏਟਲੀ ਐਂਡ ਮੈਂ ਅਪਰੀਸ਼ੀਏਟ ਵੀ ਕੀਤਾ ਸੀ ਸਟਾਫ ਦਾ ਕਿ ਬਹੁਤ ਵਧੀਆ ਪ੍ਰੋਂਪਟ ਰੈਕਸ਼ਨ ਸੀ ਉਹਨਾਂ ਨੇ ਬੱਚੇ ਸ਼ਿਫਟ ਕਰ ਦਿੱਤੇ ਕਿਸੇ ਦਾ ਕੋਈ ਕਿਸੇ ਕਿਸਨ ਦਾ ਕੋਈ ਦਿੱਕਤ ਵੀ ਨਹੀਂ ਆਇਆ ਕਿਸੇ ਨੂੰ ਜੀ ਹਾਂ ਜੀ ਇਹਦੇ ਫੰਡ ਦੀ ਕੋਈ ਲਿਮਿਟੇਸ਼ਨ ਨਹੀਂ ਆਦੀ ਜਿੰਨਾ ਫੰਡ ਚਾਹੀਦਾ ਹੋਵੇਗਾ ਦੇਾਂਗੇ ਉਹਨਾਂ ਨੂੰ ਇਹਨਾਂ ਦੀਆਂ ਪਾਵਰ ਵਧਾਤੀਆਂ ਅਸੀਂ ਜਿਹੜਾ ਡਾਇਰੈਕਟਰ ਪ੍ਰਿੰਸੀਪਲ ਦੀਆਂ ਮੈਡੀਕਲ ਸੁਪਰਡੈਂਟ ਦੀਆਂ ਵੀ ਜਦੋਂ ਉਹਨਾਂ ਨੂੰ ਦਵਾਈ ਚਾਹੀਦੀ ਖਰੀਦ ਲੈਣੇ ਇਹ ਉਹ ਸਾਰੀਆਂ ਅਸੀਂ ਜਿਹੜੀਆਂ ਪਾਵਰਸ ਹੈਗੀਆਂ ਐਸਐਮਐਸ ਦੀਆਂ ਸਿਵਲ ਸਰਜਨ ਦੀਆਂ ਡਾਇਰੈਕਟਰ ਦੀਆਂ ਡੀਆਰਐਮਈ ਦੀਆਂ ਔਰ ਜਿਹੜੇ ਆਪਣੇ ਡਾਇਰੈਕਟਰ ਪ੍ਰਿੰਸੀਪਲ ਵਾਲੇ ਸਾਰੀਆਂ ਦੀ ਪਾਵਰ ਵਧਾਤੇ ਜਦੋਂ ਤੁਹਾਨੂੰ ਦਵਾਈ ਚਾਹੀਦੀ ਹੈ ਜਦੋਂ ਲੋੜ ਪੈਂਦੀ ਹੈ ਖਰੀਦ ਲਓ ਤੇ ਇਸ ਤੋਂ ਸਿਵਾਏ ਸਾਡਾ ਜਿਹੜਾ ਸਾਹਮਣੇ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣ ਰਿਹਾ ਉੱਥ ਸਾਫ ਸੁਥਰੀ ਜਗ੍ਹਾ ਹੋਏਗੀ ਬੈਂਡ ਦੀ ਹੋਏਗੀ ਪਾਣੀ ਹੋਏਗਾ ਕੰਟੀਨ ਚਾਹ ਹੋਏਗੀ ਔਰ ਸਾਫ ਸੁਥਰੇ ਬਾਥਰੂਮ ਹੋਣਗੇ ਔਰ ਦਵਾਈਆਂ ਮਿਲਣਗੀਆਂ 24 ਘੰਟੇ ਉੱਥੋਂ ਉਹ ਸਾਰਾ ਵੀ ਜਿਹੜਾ ਸਾਡਾ ਸੈਂਟਰ ਹੈ ਉਹ ਅਗਲੇ ਮਹੀਨੇ ਸ਼ੁਰੂ ਹੋ ਜਾਏਗਾ ਉਹ ਪਹਿਲਾ ਆਪਣੀ ਕਿਸਮ ਦਾ ਪੂਰੇ ਦੇਸ਼ ਵਿੱਚ ਪਹਿਲਾ ਜਿਹੜਾ ਹਸਪਤਾਲ ਦੇ ਵਿੱਚ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੈ ਉਹ ਸਾਡਾ ਤਿਆਰ ਹੋ ਜਾਏਗਾ ਅਗਲੇ ਮਹੀਨੇ ਜੀ ਮੈਡੀਸਨ ਲਈ ਸਟੋਰ ਲਗ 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 ਬਣਾਈ ਜਾਣਗੇ ਹਾਂ ਬਿਲਕੁਲ ਬਣਾਈ ਜਾਣਗੇ ਜੀ ਪਰ ਐਮਰਜੈਂਸੀ ਦੇ ਬਿਲਕੁਲ ਸਾਹਮਣੇ ਸਾਰੀਆਂ ਦਵਾਈਆਂ ਉਹਨਾਂ ਨੂੰ ਮਿਲਣ ਗਿਆ ਤੇ ਬਾਕੀ ਸਾਡੀ ਇੰਟਰਨਲ ਸਪਲਾਈ ਆ ਸਟੋਰਾਂ ਦੀ ਲੋੜ ਜਿੰਨੇ ਤੁਹਾਡੇ ਡਿਪਾਰਟਮੈਂਟ ਹੈ ਉਹ ਆਪਣਾ ਜਿਹੜਾ ਸਾਡਾ ਸੈਂਟਰਲ ਸਟੋਰ ਹੈ ਉੱਥੋਂ ਦਵਾਈ ਲੈਣਗੇ ਸਰ ਜਿਵੇਂ ਪਟਿਆਲਾ ਤੋਂ ਹੋਇਆ ਹੋਰ ਪੰਜਾਬ ਦੇ ਵਿੱਚ ਦੇ ਸ਼ਹਿਰਾਂ ਦੇ ਸਰ ਦੇਖੋ ਜਿਹੜਾ ਪ੍ਰਾਇਮਰੀ ਕੇਅਰ ਹੈ ਮੱਲਾ ਕਲੀਨਿਕ ਚ ਆਮ ਆਦਮੀ ਕਲੀਨਿਕ ਚ ਪਹਿਲਾਂ ਹੋ ਚੁੱਕਿਆ ਉਸ ਤੋਂ ਬਾਅਦ ਜ਼ਿਲ੍ਹਾ ਹਸਪਤਾਲ ਸਬਡਿਵੀਜ਼ਨ ਹਸਪੀਟਲ ਚ ਅਸੀਂ 26 ਜਨਵਰੀ 2024 ਨੂੰ ਉਹ ਸਾਰੇ ਪੰਜਾਬ ਦੇ ਵਿੱਚ ਲਾਗੂ ਹੋ ਚੁੱਕਿਆ ਹੁਣ ਇਹ ਟਰਸ਼ੀਅਰੀ ਕੇਅਰ ਹੈ ਅਸੀਂ ਐਮਰਜੈਂਸੀ ਦੇ ਵਿੱਚ ਅੱਜ ਕੀਤਾ ਹੈਗਾ ਹੌਲੀ ਹੌਲੀ ਇਹਨੂੰ ਐਕਸਪੈਂਡ ਕਰਾਂਗੇ ਸਰ ਇੱਕ ਕ੍ਰਿਟੀਕਲ ਕਿ ਚੈਲੰਜ ਕੀਤਾ ਜਾ ਰਿਹਾ ਸੀਗਾ ਕਿ ਕਿਸੇ ਉਪਨਾਮੀ ਨਦੀ ਕਿਸ ਕੀ ਕਿਸ ਉਹ ਜਦੋਂ ਅਸੀਂ ਦਿੱਲੀ ਗਏ ਸੀ ਉਹ ਕਹਿੰਦੇ ਜੀ ਪੰਜਾਬ ਚੋਂ ਗੱਡੀਆਂ ਨੋਟਾਂ ਦੀਆਂ ਭਰ ਕੇ ਆਉਂਦੀਆਂ ਇਹਨਾਂ ਨੇ ਸਾਡੇ ਮੁੱਖ ਮੰਤਰੀ ਜਿੱਥੇ ਠਹਿਾਰੇ ਹੋਏ ਸੀਗੇ ਉੱਥੇ ਰੇਡ ਕੀਤਾ ਇਹਨਾਂ ਨੇ ਅੱਜ ਤੱਕ ਹੋਇਆ ਨਹੀਂ ਆ ਵੀ ਮੁੱਖ ਮੰਤਰੀ ਦੀ ਰੈਜ਼ਿਡੈਂਸ ਨੂੰ ਰੇਡ ਕੀਤਾ ਜਾਵੇ ਇਹਨਾਂ ਨੇ ਸਾਡੀਆਂ ਗੱਡੀਆਂ ਚੈੱਕ ਕਰ ਲਈਆਂ ਸਾਰਿਆਂ ਦੀਆਂ ਜੀ ਵੱਲੋਂ ਉਹਨਾਂ ਨੂੰ ਇਹਨਾਂ ਨੂੰ ਇੱਕ ਥੇਲਾ ਨਹੀਂ ਮਿਲਿਆ ਕਿਤੋਂ ਵੀ ਉਹਨਾਂ ਨੂੰ ਵੱਲੋਂ ਨਾ ਜੀ ਤੁਸੀਂ ਝੂਠਾ ਪ੍ਰਚਾਰ ਕਰਕੇ ਦਿੱਲੀ ਦੇ ਵਿੱਚ ਵੀ ਪੰਜਾਬ ਦੇ ਲੋਕ ਇਥੋਂ ਗੱਡੀਆਂ ਭਰ ਕੇ ਲਿਆ ਰਹੇ ਆ ਪੈਸੇ ਵੰਡ ਰਹੇ ਆ ਪੈਸੇ ਇਹਨਾਂ ਦੇ ਬੰਦੇ ਵੰਡ ਰਹੇ ਸੀਗੇ ਉਹਦੀਆਂ ਵੀਡੀਓ ਮੀਡੀਆ ਵਾਲਿਆਂ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਉਹਨੂੰ ਪਬਲਿਕ ਕੀਤੀਆਂ ਔਰ ਉਹ ਇਲੈਕਸ਼ਨ ਕਮਿਸ਼ਨ ਕੋਲੇ ਪਹੁੰਚੇ ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋਇਆ ਸਾਡੇ ਖਿਲਾਫ ਇਹ ਭੰਡੀ ਪ੍ਰਚਾਰ ਕਰਦੇ ਸੀਗੇ ਤੇ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਮਾਫੀ ਮੰਗ ਲੋ ਲੈ ਨਹੀਂ ਮੰਗੀ ਤੇ ਮੈਂ ਹੁਣ ਵੀ ਉਮੀਦ ਕਰਦਾ ਕਿ ਬੈਟਰ ਸੈਂਸ ਵੇਲੇ ਪ੍ਰਵੇਲ ਹੈ ਮਾਫੀ ਮੰਗਣ ਕੇ ਕਿ ਸਾਥੋ ਗਲਤੀ ਹੋਈ ਆ ਇਹਨਾਂ ਨੇ ਗਲਤ ਝੂਠਾ ਪ੍ਰਚਾਰ ਕੀਤਾ ਨੇਚਰਲੀ ਜੇ ਤੁਹਾਡੇ ਬਾਰੇ ਕੋਈ ਝੂਠਾ ਇਲਜ਼ਾਮ ਲਾਏਗਾ ਦੁੱਖ ਹੋਏਗਾ